8 ਕਿੱਲਿਆਂ ਦਾ ਪਾਈਪ ਆ ਤੇ ਆਟੋਮੈਟਿਕ ਇਕੱਠਾ ਵੀ ਕਰਦੀ ਆ, ਹਨਾ? ਆਟੋਮੈਟਿਕ ਪਾਈਪ ਵੀ ਇਕੱਠਾ ਕਰਦੀ ਆ ਤੇ ਭੋਰਾ ਕਲਮ ਪੇਂਟ ਨਹੀਂ ਲੱਗਿਆ ਹੋਇਆ। ਸਾਰੀ ਗੱਡੀ ਹੈਗੀ ਵੀ ਸੱਜਣੋ ਓਰੀਜਨਲ ਹੈ। ਦਿਖਾ, ਬਿਲਕੁਲ ਨਵਾਂ ਸੱਜਣੋ, ਚੌਕੜਾ ਟਾਇਰਾਂ ਦਾ। ਦੇ ਅੰਦਰ ਕਰਕੇ ਮਾਰ ਕੈਮਰਾ। ਲੈ ਮਿੱਤਰੋ, ਬਿਲਕੁਲ ਚੌਕੜਾ ਨਵਾਂ, ਅਲਾਏ ਲੱਗੇ ਹੋਏ ਨੇ। ਮਾਰ, ਬਿਲਕੁਲ ਸੱਜਣੋ ਨਵਾਂ ਨਕੋਰ। ਕਰੋ ਕਰਾਂ ਟਾਇਰ ਚੈੱਕ ਵੀ, ਬਿਲਕੁਲ ਨਵਾਂ ਟਰਾਲਾ। ਇੱਕ ਵਾਰ ਵੀ ਇਹ ਟਰਾਲਾ ਜਿਵੇਂ ਕਹਿ ਦਈਏ ਬਾਈ ਹੋਰਾਂ ਨੇ ਵਰਤਿਆ ਨਹੀਂ ਸੱਜਣੋ। ਜੇ ਕਿਸੇ ਭਰਾ ਨੇ ਇਹ ਟਰਾਲਾ ਲੈਣਾ, ਦੁਬਾਰੇ ਤੁਹਾਨੂੰ ਫੇਰ ਦੱਸ ਦਿੰਨਾ, 19.5 ਫੁੱਟ ਤਾਂ ਹੈਗੀ ਇਹਦੀ ਲੰਬਾਈ ਤੇ 7 ਫੁੱਟ ਹੈਗੀ ਇਹਦੀ ਚੌੜਾਈ, ਸਮੇਤ ਡੈਕ ਲੱਗਿਆ ਲਗਾਇਆ ਸਾਰਾ ਕੁਝ ਤੁਹਾਨੂੰ ਇਹ ਮਿਲ ਜੂ ਸੱਜਣੋ। ਪੂਰਾ ਘੈਂਟ। ਬਾਈ ਕਹਿੰਦਾ ਵੀਰੇ ਵਰਕਿੰਗ ਦੇ ਵਿੱਚ ਆ ਸਾਰਾ ਕੁਝ, ਪੱਖੀ ਪੁੱਖੀ ਵੀ ਲੱਗੀ ਹੋਈ ਹੈ, ਆਹ ਦੇ ਪੱਖੀ ਵੀ ਲੱਗੀ ਹੋਈ ਹੈ। ਸਿਸਟਮ ਪੂਰਾ ਜਨਤਾ ਇਲੈਕਟ੍ਰੋਨਿਕ ਬਾਜਾਖਾਨਾ ਰੋਡ ਭਦੌੜ ਵਾਲੇ ਦਾ ਲੱਗਿਆ ਹੋਇਆ। ਇਹ ਹੈਗਾ 2004 ਮਾਡਲ, ਚਾਰੇ ਪਾਸੋਂ ਦਿਖਾ ਦੀ ਧਰਮੇ। 2004 ਮਾਡਲ ਹੈ, ਘੋੜਾ ਬੰਪਰ ਲੱਗਿਆ ਹੋਇਆ। ਆ ਦੇਖੋ, ਘੱਟ ਤੋਂ ਘੱਟ ਬਾਈ ਕਹਿੰਦਾ ਵੀਰੇ 14-15 ਹਜ਼ਾਰ ਦਾ ਇਹ ਆਪਾਂ ਨੇ ਲਵਾਇਆ ਸੀ, ਪੂਰਾ ਮਜ਼ਬੂਤ। ਤੇ ਮੂਹਰਲੇ ਟਾਇਰ ਦਿਖਾ ਦੇ, ਬਿਲਕੁਲ ਨਵੇਂ ਟਾਇਰ ਪਏ ਆ ਲੈ, ਹਨਾ? ਤੇ ਪਿਛਲੇ ਟਾਇਰ ਵੀ ਦਿਖਾ ਦੇ, ਮਗਰ ਰੇਡੀਅਲ ਟਾਇਰ ਲੱਗੇ ਹੋਏ ਆ, ਜਾਣੀ ਕਿ ਚੌਕੜਾ ਟਾਇਰਾਂ ਦਾ ਸੱਜਣੋ ਨਵਾਂ ਹੈ, ਹਨਾ? ਇਹ ਵੀਡੀਓ ਸੱਜਣੋ ਉਹ ਭਰਾਵਾਂ ਵਾਸਤੇ ਆ ਜਿਹੜੇ ਕਹਿੰਦੇ ਨੇ ਬਾਈ ਅਸੀਂ ਟਰਾਲੀਆਂ ਖਰੀਦਣੀਆਂ ਨੇ, ਅਸੀਂ ਟਰੈਕਟਰ ਖਰੀਦਣੇ ਆ, ਅਸੀਂ ਗੱਡੀਆਂ ਖਰੀਦਣੀਆਂ ਨੇ। ਅੱਜ ਬਹੁਤ ਸਾਰੇ ਸੰਦ ਨਾ ਇੱਕ ਘਰੇ ਸੇਲ ਨੇ, ਤੁਹਾਨੂੰ ਦੱਸਾਂਗੇ, ਕੱਲੇ ਕੱਲੇ ਬਾਰੇ ਜਾਣਕਾਰੀ ਦਵਾਂਗੇ ਸੱਜਣੋ। ਧਰਮੇ ਕੈਮਰਾ ਮਾਰ ਦੇ ਇਧਰਲੇ ਪਾਸੇ। ਬਹੁਤ ਵੱਡਾ ਭਰਾ ਦਾ ਕਾਰੋਬਾਰ ਸੀ ਸੱਜਣੋ, ਖੇਤੀਬਾੜੀ ਨੂੰ ਪਿਆਰ ਕਰਨ ਵਾਲਾ ਭਰਾ। ਤੇ ਜਿਵੇਂ ਕਹਿ ਦਈਏ ਵੀ ਜਿਹੜੇ ਭਰਾ ਨੂੰ ਖੇਤੀਬਾੜੀ ਦਾ ਸ਼ੌਂਕ ਹੋਵੇ, ਫਿਰ ਉਹੀ ਸਾਰੇ ਸੰਦ ਖਰੀਦਦਾ ਹੁੰਦਾ ਹੈ ਨਾ। ਬਹੁਤ ਚੀਜ਼ਾਂ ਇਹਦੇ ਵਿੱਚੋਂ ਵਿਕਾਊ ਨੇ ਸੱਜਣੋ, ਕੱਲੀ ਕੱਲੀ ਚੀਜ਼ ਬਾਰੇ ਤੁਹਾਡੇ ਨਾਲ ਨਾ ਜਾਣਕਾਰੀ ਸਾਂਝੀ ਕਰਾਂਗੇ। ਜਿਹੜੇ ਭਰਾ ਅੱਜ ਨਵੇਂ ਵੀਡੀਓ ਨੂੰ ਵੇਖ ਰਹੇ ਆ, ਸੋ ਉਹਨਾਂ ਨੂੰ ਗੁਜ਼ਾਰਿਸ਼ ਕਰਦਾ ਜੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿਵੇਂ ਲੱਗੀ, ਤੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਭ ਤੋਂ ਪਹਿਲਾਂ ਸੱਜਣੋ ਆਹ ਖੜੀ ਆ ਤੁਹਾਡੇ ਸਾਹਮਣੇ ਇੰਡੀਕਾ ਗੱਡੀ, ਪੰਜਾਬ ਨੰਬਰ ਗੱਡੀ ਆ ਸੱਜਣੋ। ਇਹ ਜੇਕਰ ਇਹਦੇ ਮਾਡਲ ਦੀ ਗੱਲ ਕਰੀਏ ਨਾ, 2008 ਮਾਡਲ ਹੈ। ਧਰਮੇ ਚੰਗੀ ਤਰ੍ਹਾਂ ਦਿਖਾ ਦੇ ਵਿੱਚੋਂ। 2008 ਮਾਡਲ ਹੈ ਸੱਜਣੋ ਇੰਡੀਕਾ ਗੱਡੀ ਤੇ ਪਹਿਲੀ ਪਾਰਟੀ ਦੇ ਨਾਮ ਹੈ। ਇੰਜਨ ਗੇਅਰ ਦੀ ਬਾਈ ਕਹਿੰਦਾ ਵੀਰੇ ਫੁੱਲ ਗਾਰੰਟੀ ਹੈ, ਕਿਸੇ ਪਾਸੇ ਹਨਾ ਭੋਰਾ ਕਲਮ ਪੇਂਟ ਨਹੀਂ ਲੱਗਿਆ ਹੋਇਆ। ਸਾਰੀ ਗੱਡੀ ਹੈਗੀ ਵੀ ਸੱਜਣੋ ਓਰੀਜਨਲ ਹੈ ਤੇ ਇੰਜਨ ਹੀਟਰ ਹਨਾ, ਏਸੀ ਸਾਰਾ ਕੁਝ ਪੂਰਾ ਵਰਕਿੰਗ ਦੇ ਵਿੱਚ ਹੈ। ਇਧਰਲੇ ਪਾਸੋਂ ਵੀ ਧਰਮੇ ਕੰਡੀਸ਼ਨ ਦਿਖਾ ਦੇ, ਬਹੁਤ ਸਾਫ਼ ਗੱਡੀ ਹੈ ਸੱਜਣੋ, ਨੰਬਰ ਪੰਜਾਬ ਦਾ ਤੇ ਟਾਇਰ ਦਿਖਾ, ਬਿਲਕੁਲ ਨਵਾਂ ਸੱਜਣੋ, ਚੌਕੜਾ ਟਾਇਰਾਂ ਦਾ। ਦੇ ਅੰਦਰ ਕਰਕੇ ਮਾਰ ਕੈਮਰਾ। ਲੈ ਮਿੱਤਰੋ, ਬਿਲਕੁਲ ਚੌਕੜਾ ਨਵਾਂ, ਅਲਾਏ ਲੱਗੇ ਹੋਏ ਨੇ ਤੇ ਨੰਬਰ ਵੀ ਪੰਜਾਬ ਦਾ, ਓਨਰ ਵੀ ਫਸਟ ਹੈ ਗੱਡੀ। ਜੇ ਕਿਸੇ ਭਰਾ ਨੇ ਸੱਜਣੋ ਇਹ ਗੱਡੀ ਲੈਣੀ ਆ, 2008 ਮਾਡਲ ਹੈ ਤੇ ਸਿਰਫ ਇਹਦੀ ਡਿਮਾਂਡ 1 ਲੱਖ ਰੁਪਈਆ ਰੱਖੀ ਆ ਬਾਈ ਨੇ। 1 ਲੱਖ ਰੁਪਏ ਇਹ ਗੱਡੀ ਦੀ ਡਿਮਾਂਡ ਰੱਖੀ ਆ, ਬਾਕੀ ਮੌਕੇ ਤੇ ਤੁਹਾਡਾ ਮਾਣ ਤਾਣ ਹੋਊਗਾ। ਉਹ ਤੋਂ ਇਲਾਵਾ ਦੂਜੇ ਨੰਬਰ ਤੇ ਜਿਹੜਾ ਆਹ ਟਰਾਲਾ ਖੜਾ ਸੱਜਣੋ, ਧਰਮੇ ਇੱਥੇ ਮਾਰੀਂ ਕੈਮਰਾ। ਇੱਕ ਵਾਰ ਵੀ ਸੱਜਣੋ ਜਿਵੇਂ ਕਹਿ ਦਈਏ ਨਾ, ਮਤਲਬ ਪਾ ਕੇ ਵਰਕਸ਼ਾਪ ਤੋਂ ਘਰੇ ਲਿਆਂਦੀ ਆ, ਬਾਈ ਉਰੀ ਕਹਿੰਦੇ ਵੀਰੇ ਵਰਤੀ ਨਹੀਂ। ਭੂੰਗ ਵਾਲਾ ਟਰਾਲਾ ਸੱਜਣੋ, ਜੇ ਇਹਦੇ ਸਾਈਜ਼ ਦੀ ਗੱਲ ਕਰੀਏ ਤਾਂ ਇਹ 19.5 ਫੁੱਟ ਲੰਮਾ ਹੈ। ਉਹ ਤੱਕ ਦਿਖਾ ਧਰਮੇ, 19.5 ਫੁੱਟ ਸੱਜਣੋ ਇਹ ਲੰਮਾ ਹੈ ਤੇ 7 ਫੁੱਟ ਹੈਗੀ ਇਹਦੀ ਚੌੜਾਈ।
ਇੱਕ ਵਾਰ ਵੀ ਹਲੇ ਇਹਦੇ ਵਿੱਚ ਜਿਵੇਂ ਕਹਦੀ ਬਾਈ ਹੋਰਾਂ ਨੇ ਸਮਾਨ ਨਹੀਂ ਪਾਇਆ, ਯਾਨੀ ਕਿ ਭਰਿਆ ਨਹੀਂ। ਭੂੰਗ ਵੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਵਾਂ ਨਕੋਰ ਉਦਾਂ ਹੀ ਪਿਆ, ਹਨਾ। ਤੇ ਉਧਰਲੇ ਪਾਸੇ ਤੁਹਾਨੂੰ ਨਾ ਟਾਇਰ ਵੀ ਦਿਖਾਉਣੇ ਆ ਇਹਦੇ। ਲਿਆ ਧਰਮੇ ਕੈਮਰਾ, ਉੱਥੋਂ ਦੀ ਜ਼ੂਮ ਕਰਕੇ ਮਾਰ। ਬਿਲਕੁਲ ਸੱਜਣੋ ਨਵਾਂ ਨਕੋਰ, ਕਰੋ ਕਰਾਂ ਟਾਇਰ ਚੈੱਕ ਵੀ, ਬਿਲਕੁਲ ਨਵਾਂ ਟਰਾਲਾ। ਇੱਕ ਵਾਰ ਵੀ ਇਹ ਟਰਾਲਾ ਜਿਵੇਂ ਕਹਦੀ ਬਾਈ ਹੋਰਾਂ ਨੇ ਵਰਤਿਆ ਨਹੀਂ ਸੱਜਣੋ। ਜੇ ਕਿਸੇ ਭਰਾ ਨੇ ਇਹ ਟਰਾਲਾ ਲੈਣਾ, ਦੁਬਾਰੇ ਤੁਹਾਨੂੰ ਫੇਰ ਦੱਸ ਦਿੰਨਾ, 19.5 ਫੁੱਟ ਤਾਂ ਹੈਗੀ ਇਹਦੀ ਲੰਬਾਈ ਤੇ 7 ਫੁੱਟ ਹੈਗੀ ਇਹਦੀ ਚੌੜਾਈ। ਇਹਦਾ ਰੇਟ ਦੀ ਜੇ ਗੱਲ ਕਰੀਏ, 7,35,000 ਰੁਪਏ ਬਾਈ ਹੋਰਾਂ ਨੇ ਡਿਮਾਂਡ ਰੱਖੀ ਹੈ। ਤੇ ਆਹ ਦੇਖ ਧਰਮੇ, 10 ਇੰਚੀ ਗਾਡਰਾਂ ਦੇ ਵਿੱਚ ਹੈ ਤੇ ਹੁੱਕ ਵੀ ਦਿਖਾ ਦੇ ਚੰਗੀ ਤਰ੍ਹਾਂ। ਲੈ ਵੀ ਪੂਰਾ ਮਜ਼ਬੂਤ ਕੰਮ ਕੀਤਾ ਹੋਇਆ ਵੀ ਬਣਵਾਉਣ ਵੇਲੇ ਨਾ ਬਾਈ ਹੋਰਾਂ ਨੇ ਕੋਈ ਸਮਝੌਤਾ ਨਹੀਂ ਕੀਤਾ ਮਿਸਤਰੀ ਦੇ ਨਾਲ। ਹੇਠਾਂ ਮਾਰ ਕੈਮਰਾ, ਹਨਾ। ਦੇਖੋ ਮਿੱਤਰੋ, ਕਰੋ ਕੰਡੀਸ਼ਨ ਚੈੱਕ, ਹਨਾ, ਵੀ ਜਮਾ ਨਵਾਂ ਟਰਾਲਾ ਸੱਜਣੋ। ਜੇ ਕਿਸੇ ਭਰਾ ਨੇ ਲੈਣਾ, 7,35,000 ਰੁਪਇਆ ਇਹਦੀ ਰੱਖੀ ਆ ਬਾਈ ਹੋਰਾਂ ਨੇ ਡਿਮਾਂਡ। ਬਾਕੀ ਮੌਕੇ ਤੇ ਇਹਦੇ ਵਿੱਚੋਂ ਵੀ ਮਾਣ ਤਾਣ ਹੋ ਜੂ। ਤੇ ਤੁਹਾਨੂੰ ਹੋਰ ਵੀ ਦਿਖਾਉਣੇ ਆ ਇੱਕ। ਜੇਕਰ ਕੋਈ ਭਰਾ 855 ਟਰੈਕਟਰ ਦੇ ਉੱਪਰ ਐਂ ਚਾਹੁੰਦਾ ਨਾ ਵੀ ਮੈਂ ਕਨੋਪੀ ਲਵਾਵਾਂ, ਛਤਰੀ ਲਵਾਵਾਂ ਫਾਈਬਰ ਵਾਲੀ, ਹਨਾ, ਤੇ ਸੱਜਣੋ ਤੁਹਾਨੂੰ ਇਹ ਵੀ ਨਹੀਂ ਪਤਾ ਕਰਨ ਦੀ ਲੋੜ ਵੀ ਅਸੀਂ ਡੈਕ ਕਿੱਥੋਂ ਲਵਾਈਏ। ਸਮੇਤ ਡੈਕ ਲੱਗਿਆ ਲਗਾਇਆ ਸਾਰਾ ਕੁਝ ਤੁਹਾਨੂੰ ਇਹ ਮਿਲ ਜੂ ਸੱਜਣੋ। ਪੂਰਾ ਘੈਂਟ, ਬਾਈ ਕਹਿੰਦਾ ਵੀਰੇ ਵਰਕਿੰਗ ਦੇ ਵਿੱਚ ਆ ਸਾਰਾ ਕੁਝ, ਪੱਖੀ ਪੁੱਖੀ ਵੀ ਲੱਗੀ ਹੋਈ ਹੈ, ਆਹ ਦੇ ਪੱਖੀ ਵੀ ਲੱਗੀ ਹੋਈ ਹੈ। ਸਿਸਟਮ ਪੂਰਾ ਜਨਤਾ ਇਲੈਕਟ੍ਰੋਨਿਕ ਬਾਜਾਖਾਨਾ ਰੋਡ ਭਦੌੜ ਵਾਲੇ ਦਾ ਲੱਗਿਆ ਹੋਇਆ। ਪੂਰੀ ਮਜ਼ਬੂਤ ਸੱਜਣੋ ਹੁੱਡ ਹੈ, ਕਨੋਪੀ ਹੈ। ਸਿਰਫ ਇਹਦੀ ਨਾ ਜਿਵੇਂ ਕਹਿ ਦਈਏ 25,000 ਰੁਪਈਆ ਬਾਈ ਹੋਰਾਂ ਨੇ ਡਿਮਾਂਡ ਰੱਖੀ ਹੈ ਸੱਜਣੋ, ਇਹਦੇ ਵਿੱਚੋਂ ਵੀ ਤੁਹਾਡਾ ਮਾਣ ਤਾਣ ਹੋ ਜਾਊਗਾ, ਹਨਾ। ਉਹ ਤੋਂ ਬਾਅਦ ਜਿਹੜਾ ਆਹ ਪਿਆ ਨਾ ਸ਼ਕਤੀਮਾਨ ਵਾਲਿਆਂ ਦਾ ਰੂਟਾਵੇਟਰ, 10 ਫੁੱਟ ਆ ਸੱਜਣੋ ਇਹ। ਧਰਮੇ ਮਾਰ ਕੈਮਰਾ। ਸ਼ਕਤੀਮਾਨ ਵਾਲਿਆਂ ਦਾ ਸੱਜਣੋ ਰੂਟਾਵੇਟਰ ਆ 10 ਫੁੱਟ, ਇਹ 10 ਫੁੱਟ ਹੈਗਾ। ਤੇ ਚਾਹੇ ਸੁਰੀਆਂ ਦੀ ਗੱਲ ਕਰ ਲਈਏ, ਧਰਮੇ ਦਿਖਾ ਕਰਾਂ, ਸੁਰੀਆਂ ਬਿਲਕੁਲ ਸੱਜਣੋ ਨਵੀਆਂ ਵਰਗੀਆਂ ਪਈਆਂ ਨੇ। ਕੰਡੀਸ਼ਨ ਹੀ ਬਹੁਤ ਸੋਹਣੀ ਆ, ਹਨਾ, ਕਿਉਂਕਿ ਬਾਈ ਹੋਰਾਂ ਦੀ ਇੰਨੀ ਕੇਅਰ ਆ ਸੱਜਣੋ। ਸਾਰਾ ਸਮਾਨ ਨਾ ਸ਼ੈੱਡ ਦੇ ਹੇਠਾਂ ਪਿਆ। ਸ਼ੈੱਡ ਬਾਈ ਹੋਰਾਂ ਦਾ ਬਹੁਤ ਖੁੱਲ੍ਹਾ ਡੁੱਲ੍ਹਾ ਪਾਇਆ ਹੋਇਆ। ਤੇ ਜੇ ਕਿਸੇ ਭਰਾ ਨੇ ਸੱਜਣੋ ਇਹ ਰੂਟਾਵੇਟਰ ਲੈਣਾ ਸਮੇਤ ਮਸ਼ੀਨ, ਹਨਾ, ਇਹਦੀ ਸਿਰਫ ਬਾਈ ਹੋਰਾਂ ਨੇ 1,35,000 ਰੁਪਇਆ ਡਿਮਾਂਡ ਰੱਖੀ ਆ। ਧਰਮੇ ਪਿੱਛੋਂ ਵੀ ਦਿਖਾ ਦੀ, ਜਾਣੀ ਕਿ ਪੂਰੀ ਸੋਹਣੀ ਕੰਡੀਸ਼ਨ ਦਾ ਸੱਜਣੋ। ਤੇ ਬਾਈ ਹੋਰੀਂ ਕਿਰਾਏ ਦਾ ਕੰਮ ਤਾਂ ਕਰਦੇ ਨਹੀਂ, ਆਪ ਦੀ ਹੀ ਖੇਤੀਬਾੜੀ ਆ ਬਾਈ ਹੋਰਾਂ ਦੀ। ਸ਼ੌਂਕ ਨਾਲ ਹਰੇਕ ਸੰਦ ਬਾਈ ਹੋਰਾਂ ਦਾ ਜਿਵੇਂ ਕਹਿ ਦਈਏ ਰੱਖਿਆ ਹੋਇਆ। ਦੁਬਾਰੇ ਫੇਰ ਦੱਸ ਦਿੰਦਾ, ਇਹ ਸ਼ਕਤੀਮਾਨ ਵਾਲਿਆਂ ਦਾ। ਧਰਮੇ ਲੋਗੋ ਦਿਖਾ ਦੀ। ਸੱਜਣੋ 10 ਫੁੱਟਾ ਰੂਟਾਵੇਟਰ ਇਹ, ਹਨਾ, ਸਮੇਤ ਮਸ਼ੀਨ ਮਿਲ ਜੂ ਜੇ ਕਿਸੇ ਭਰਾ ਨੇ ਲੈਣਾ। 1,35,000 ਰੁਪਈਆ ਇਹ ਰੂਟਾਵੇਟਰ ਦੀ ਡਿਮਾਂਡ ਹੈ। ਤੇ ਉਹ ਤੋਂ ਬਾਅਦ ਇਧਰਲੇ ਪਾਸੇ ਖੜਾ ਸਟੈਂਡਰਡ ਟਰੈਕਟਰ, ਇਹ ਹੈਗਾ 2004 ਮਾਡਲ। ਚਾਰੇ ਪਾਸੋਂ ਦਿਖਾ ਦੀ ਧਰਮੇ, 2004 ਮਾਡਲ ਹੈ, ਘੋੜਾ ਬੰਪਰ ਲੱਗਿਆ ਹੋਇਆ। ਆ ਦੇਖੋ, ਘੱਟ ਤੋਂ ਘੱਟ ਬਾਈ ਕਹਿੰਦਾ ਵੀਰੇ 14-15 ਹਜ਼ਾਰ ਦਾ ਇਹ ਆਪਾਂ ਨੇ ਲਵਾਇਆ ਸੀ, ਪੂਰਾ ਮਜ਼ਬੂਤ। ਤੇ ਮੂਹਰਲੇ ਟਾਇਰ ਦਿਖਾ ਦੇ, ਬਿਲਕੁਲ ਨਵੇਂ ਟਾਇਰ ਪਏ ਆ ਲੈ, ਹਨਾ। ਤੇ ਪਿਛਲੇ ਟਾਇਰ ਵੀ ਦਿਖਾ ਦੇ, ਮਗਰ ਰੇਡੀਅਲ ਟਾਇਰ ਲੱਗੇ ਹੋਏ ਆ, ਜਾਣੀ ਕਿ ਚੌਕੜਾ ਟਾਇਰਾਂ ਦਾ ਸੱਜਣੋ ਨਵਾਂ ਹੈ, ਹਨਾ। 2004 ਮਾਡਲ ਹੈ ਤੇ ਨੰਬਰ ਇਹਦਾ ਵੀ ਸੱਜਣੋ ਪੰਜਾਬ ਦਾ ਹੀ ਆ। ਡਬਲ ਕਲੱਚ ਦੇ ਵਿੱਚ ਆ ਜਾਂਦਾ ਇਹ ਤੇ ਡਬਲ ਡਿਸਟ੍ਰੀਬਿਊਟਰ ਹੈ। ਧਰਮੇ ਇਧਰਲੇ ਪਾਸੇ ਵੀ ਲਿਆ।
ਡਬਲ ਡਿਸਟ੍ਰੀਬਿਊਟਰ ਸੱਜਣੋ ਇਹਦੇ ਲੱਗਿਆ ਹੋਇਆ। ਤੇ ਇਹਦੀ ਜੇ ਡਿਮਾਂਡ ਦੀ ਗੱਲ ਕਰੀਏ, 3,25,000 ਰੁਪਇਆ ਬਾਈ ਹੋਰਾਂ ਨੇ ਇਹ ਟਰੈਕਟਰ ਦੀ ਡਿਮਾਂਡ ਰੱਖੀ ਹੈ ਮਿੱਤਰੋ। ਦੁਬਾਰੇ ਫੇਰ ਦੱਸ ਦਿੰਨੇ ਆ, 2004 ਮਾਡਲ ਹੈ, ਘੋੜਾ ਬੰਪਰ ਲੱਗਿਆ ਹੋਇਆ ਤੇ ਪੂਰਾ ਘੈਂਟ ਆ। ਬਾਈ ਕਹਿੰਦਾ ਵੀਰੇ ਹਰ ਪੱਖੋਂ, ਚਾਹੇ ਗੱਲ ਕਰ ਲਈਏ ਵੇਟ ਬੂਟ ਪੂਰੇ ਲੱਗੇ ਹੋਏ ਆ, ਚੌਕੜਾ ਟਾਇਰਾਂ ਦਾ ਨਵਾਂ। ਕਹਿੰਦਾ ਵੀ ਰੁਪਈਆ ਲਾਉਣ ਦੀ ਲੋੜ ਨਹੀਂ ਜਾ ਕੇ ਸੱਜਣੋ, ਰੁਪਈਆ ਲਾਉਣ ਦੀ ਲੋੜ ਨਹੀਂ। ਪੂਰੀ ਫੁੱਲ ਗਾਰੰਟੀ ਲੈਤੀ ਆ ਬਾਈ ਨੇ। ਡਬਲ ਕਲੱਚ ਹੈ, ਡਬਲ ਡਿਸਟ੍ਰੀਬਿਊਟਰ ਹੈ ਤੇ ਟੂ ਸਪੀਡਾਂ ਦੇ ਵਿੱਚ ਇਹ ਸਟੈਂਡਰਡ ਟਰੈਕਟਰ ਆ। ਤੇ ਡੈਕ ਡੁੱਕ ਹਨਾ ਜਿਵੇਂ ਕਹਦੀਏ, ਤੇ ਛਤਰੀ ਦੀ ਗੱਲ ਕਰੀਏ, ਯਾਨੀ ਕਿ ਵੀ ਬਹੁਤ ਘੈਂਟ ਟਰੈਕਟਰ ਆ ਸੱਜਣੋ। ਚੌਕੜਾ ਟਾਇਰਾਂ ਦਾ ਫੇਰ ਦੱਸ ਦਿੰਦਾ ਵੀ ਨਵਾਂ ਹੀ ਆ ਹਨਾ। ਲੈ ਮਿੱਤਰੋ, ਚੌਕੜਾ ਟਾਇਰਾਂ ਦਾ ਬਿਲਕੁਲ ਨਵਾਂ। ਇਹੀ ਗੱਲਾਂ ਹੁੰਦੀਆਂ ਨੇ ਵੀ ਆਪਾਂ ਨੂੰ ਫਿਕਰ ਹੁੰਦਾ ਵੀ ਘਰੇ ਜਾ ਕੇ ਟਾਇਰ ਨਾ ਪਵਾਉਣੇ ਪੈ ਜਾਣ ਜਾਂ ਕੰਮ ਨਾ ਕਰਾਉਣਾ ਪੈ ਜੇ। ਪੂਰੀ ਫੁੱਲ ਗਾਰੰਟੀ ਆ ਬਾਈ ਉਹਨਾਂ ਦੀ। ਬਾਈ ਉਹ ਕਹਿੰਦਾ ਵੀਰੇ ਅਸੀਂ ਨਾ ਕਦੇ ਵੀ ਮਿਸਤਰੀ ਦੇ ਨਾਲ ਸਮਝੌਤਾ ਨਹੀਂ ਕੀਤਾ। ਅਸੀਂ ਇਹ ਕਹਿ ਦਿੰਦੇ ਹੁੰਦੇ ਆ ਵੀ ਬਾਈ ਜਿੰਨੇ ਰੁਪਈਏ ਲੱਗਦੇ ਆ ਲਾ ਦੇ ਤੇ ਬੰਗ ਵਰਗਾ ਬਣਾ ਕੇ ਤੋਰੀਂ, ਵੀ ਸਾਨੂੰ ਮਤਲਬ ਨਾ ਰਸਤੇ ਦੇ ਵਿੱਚ ਨਾ ਕਿਤੇ ਰੁਕਣਾ ਪੈ ਜੇ। ਤਾਂ ਕਰਕੇ ਸੱਜਣੋ ਇਹ ਸੰਦ ਦਿਖਾਏ, ਹੋਰ ਵੀ ਤੁਹਾਨੂੰ ਦਿਖਾਵਾਂਗੇ। ਤੇ ਦੁਬਾਰੇ ਇੱਥੇ ਇਹ ਸਾਈਡ ਦੇ ਵਿੱਚ ਤਾਂ ਜਿਵੇਂ ਟਰੈਕਟਰ ਖੜਾ, 2004 ਮਾਡਲ ਹੈ। ਦੁਬਾਰੇ ਫੇਰ ਦੱਸ ਦਿੰਦੇ ਆ ਵੀ ਨੰਬਰ ਇਹਦਾ ਪੰਜਾਬ ਦਾ ਸੱਜਣੋ, ਡਬਲ ਡਿਸਟ੍ਰੀਬਿਊਟਰ ਹੈ, ਡਬਲ ਕਲੱਚ ਹੈ ਤੇ ਸਿਰਫ 3,25,000 ਰੁਪਿਆ ਇਹ ਟਰੈਕਟਰ ਦੀ ਡਿਮਾਂਡ ਹੈ। ਤੇ ਉਹ 10 ਫੁੱਟਾ ਰੂਟਾਵੇਟਰ ਪਿਆ ਹਨਾ, ਤੇ ਉਹਦੀ ਡਿਮਾਂਡ ਬਾਈ ਹੋਰਾਂ ਨੇ ਕੀਤੀ ਆ 1,35,000 ਰੁਪਿਆ। ਉਹ ਫਾਈਬਰ ਹੁੱਡ ਪਈ ਆ, ਉਹਦੀ ਜੇ ਗੱਲ ਕਰੀਏ ਸਿਰਫ 25,000 ਰੁਪਏ ਦੇ ਵਿੱਚ ਇਹ ਤੁਹਾਨੂੰ ਬਣ ਜੂ, 855 ਦੀ ਆ। ਤੇ ਆਹ ਟਰਾਲਾ ਖੜਾ, ਦੁਬਾਰੇ ਫੇਰ ਦਿਖਾ ਦਿੰਨਾ। ਇਹ 19.5 ਫੁੱਟ ਹੈਗਾ ਜੀ ਲੰਮਾ ਤੇ 7 ਫੁੱਟ ਹੈਗੀ ਹੈ ਚੌੜਾਈ। ਇੱਕ ਵਾਰ ਵੀ ਨਹੀਂ ਬਾਈ ਹੋਰਾਂ ਨੇ ਇਹ ਵਰਤਿਆ, ਜਮਾਂ ਹੀ ਨਵਾਂ ਟਰਾਲਾ ਸੱਜਣੋ, ਟਾਇਰ ਜਮਾਂ ਹੀ ਨਵੇਂ ਨੇ ਹਨਾ, ਪੂਰਾ ਘੈਂਟ ਫੁੱਲ ਵੇਟ ਹੈ। ਤੇ ਇਹ ਬਣ ਜੂ ਤੁਹਾਨੂੰ 7,35,000 ਰੁਪਿਆ ਇਹ ਟਰਾਲੇ ਦੀ ਡਿਮਾਂਡ ਹੈ। ਤੇ ਜਿਹੜੀ ਆਹ ਗੱਡੀ ਖੜੀ ਆ, ਇਹ ਹੈਗੀ ਹੈ ਜੀ 2008 ਮਾਡਲ ਤੇ ਇਹ ਸਿਰਫ ਬਣੂ 1 ਲੱਖ ਰੁਪਏ ਦੀ। ਇੰਜਨ ਗੇਅਰ ਦੀ, ਹੀਟਰ, ਏਸੀ ਪੂਰਾ ਵਰਕਿੰਗ ਦੇ ਵਿੱਚ ਆ, ਚੌਕੜਾ ਟਾਇਰਾਂ ਦਾ ਨਵਾਂ, ਅਲਾਏ ਲੱਗੇ ਹੋਏ ਨੇ। ਤੇ ਇੱਕ ਸੱਜਣੋ ਸਪਰੇਅ ਵਾਲਾ ਟੈਂਕੀ ਵੀ ਖੜੀ ਆ, ਇੱਕ ਸਪਰੇਅ ਵਾਲੀ ਟੈਂਕੀ ਵੀ ਖੜੀ ਆ, ਤੁਹਾਨੂੰ ਉਹ ਵੀ ਦਿਖਾਉਣੇ ਆ। ਉਹ ਇੱਧਰਲੇ ਬਾਈ ਚ ਬਗਲ 'ਚ ਲੱਗੀ ਹੋਈ ਆ। ਤੇ ਦੇਖੋ ਕਰਾਂ ਹਨਾ, ਬਹੁਤ ਵੱਡਾ ਜਿਵੇਂ ਕਹਦੀ ਬਾਈ ਹੋਰਾਂ ਦਾ ਸੱਜਣੋ ਸਿਸਟਮ ਆ। ਪਿੰਡ ਜੰਗੀਆਣਾ ਤੇ ਜ਼ਿਲ੍ਹਾ ਬਰਨਾਲਾ ਦੇ ਵਿੱਚ ਫਿਰਦੇ ਆ ਅੱਜ। ਆਓ ਤੇ 2000 ਜਿਵੇਂ ਕਹਿ ਦਈਏ ਨਾ ਲੀਟਰ ਦੀ ਟੈਂਕੀ ਆ, ਇਹ ਵੀ ਬਿਲਕੁਲ ਨਵੀਂ ਆ। ਤੇ ਲਓ ਮਿੱਤਰੋ, ਇਹ 8 ਕਿੱਲਿਆਂ ਦਾ ਜੀ ਇਹਦੇ ਨਾਲ ਪਾਈਪ ਆ, ਧਰਮੇ ਪਾਈਪ ਦਿਖਾ ਦੀਂ। 8 ਕਿੱਲਿਆਂ ਦਾ ਪਾਈਪ ਆ ਤੇ ਆਟੋਮੈਟਿਕ ਇਕੱਠਾ ਵੀ ਕਰਦੀ ਆ ਹਨਾ, ਆਟੋਮੈਟਿਕ ਪਾਈਪ ਵੀ ਇਕੱਠਾ ਕਰਦੀ ਆ। ਤੇ ਇਹ ਹੈਗੀ ਹੈ ਚਾਰਲੀ ਵਾਲਿਆਂ ਦੀ ਹਨਾ। ਤੇ ਟਾਇਰ ਬਿਲਕੁਲ ਨਵੇਂ, ਦੇਖੋ ਮਿੱਤਰੋ, ਟਾਇਰ ਬਿਲਕੁਲ ਨਵੇਂ ਤੇ ਬਹੁਤ ਘੈਂਟ ਆ ਸੱਜਣੋ। ਜੇ ਕਿਸੇ ਭਰਾ ਨੇ ਇਹ ਆਪਣੇ ਟੈਂਕੀ ਲੈਣੀ ਆ ਤਾਂ ਇਹਦਾ ਰੇਟ ਵੀ ਹੈਗਾ ਸਿਰਫ 1,35,000 ਰੁਪਿਆ ਹਨਾ। ਤੇ ਸੱਜਣੋ ਦੁਬਾਰੇ ਫੇਰ ਦੱਸ ਦਿੰਨੇ ਆ, 2000 ਲੀਟਰ ਦੀ ਆ, 8 ਕਿੱਲਿਆਂ ਦਾ ਇਹਦੇ ਨਾਲ ਪਾਈਪ ਆ ਤੇ ਪੂਰੀ ਫੁੱਲ ਗਾਰੰਟੀ ਹੈ। ਤੇ ਆਟੋਮੈਟਿਕ ਪਾਈਪ ਨੂੰ ਇਹ ਇਕੱਠਾ ਵੀ ਕਰਦੀ ਹੈ। ਟਾਇਰ ਇਹਦੇ ਨਵੇਂ ਨੇ, 2023 ਮਾਡਲ ਹੈ ਇਹ।
ਕਰ ਲਿਓ ਸੰਪਰਕ। ਦੁਬਾਰੇ ਸੱਜਣੋ ਦੱਸ ਦਿੰਦੇ ਆ, ਪਿੰਡ ਜੰਗੀਆਣਾ ਤੇ ਜ਼ਿਲ੍ਹਾ ਬਰਨਾਲਾ ਦੇ ਵਿੱਚ ਖੜੇ ਆ। ਤੇ ਜਿਹੜਾ ਬਾਈ ਦਾ ਮੋਬਾਈਲ ਨੰਬਰ ਹੈ 8427820024, 8427820024, ਇਹ ਸੱਜਣੋ ਬਾਈ ਦਾ ਮੋਬਾਈਲ ਨੰਬਰ ਹੈ। ਜਿੰਨੇ ਵੀ ਸੰਦ ਤੁਹਾਨੂੰ ਦਿਖਾਏ ਆ, ਇਹਨਾਂ ਦੇ ਵਿੱਚੋਂ ਕੋਈ ਵੀ ਸੰਦ ਤੁਹਾਨੂੰ ਪਸੰਦ ਆਉਂਦਾ ਤਾਂ ਬੇਝਿਜਕ ਹੋ ਕੇ ਬਾਈ ਦੇ ਨਾਲ ਕੰਟੈਕਟ ਕਰ ਲਿਓ। ਹਰੇਕ ਦੇ ਵਿੱਚੋਂ ਚੰਗਾ ਤੁਹਾਡਾ ਮਾਣ ਤਾਣ ਵੀ ਕਰ ਦੂਗਾ ਜੀ। ਬਹੁਤ ਮਿਹਰਬਾਨੀ, ਧੰਨਵਾਦ।